ਮਨ ਚੁੱਪ ਨਹੀਂ ਕਰਦਾ ਰਸਨਾ ਵਾਹਿਗੁਰੂ ਵਾਹਿਗੁਰੂ ਜੱਪੇ ਮਨ ਕੁਝ ਹੋਰ ਜਪਦਾ ਹੈ ਜ਼ਬਾਨ ਬਾਣੀ ਪੜੇ ਮਨ ਕੁਝ ਹੋਰ ਪੜਦਾ ਹੈ ਤੇ ਦੋ ਇਕੱਠੇ ਬੋਲਨ ਰਸਨਾ ਕੁਝ ਹੋ ਰੱਖੇ ਮਨ ਕੁਝ ਹੋ ਰੱਖੇ ਤਾਂ ਫਿਰ ਕੁਝ ਵੀ ਪੱਲੇ ਨਹੀਂ ਪੈਂਦਾ ਇਸ ਤਰ੍ਹਾਂ ਹੀ ਹੁੰਦਾ ਤੁਸੀਂ ਦੇਖਿਆ ਹੋਣਾ ਬਾਠ ਕਰਨ ਜਦ ਕਦੀ ਬੈਠਦੇ ਨੇ ਸਿਰਫ ਜ਼ਬਾਨ ਕਰ ਰਹੀ ਹੁੰਦੀ ਹੈ ਕੰਠ ਕਰ ਰਿਆ ਹੁੰਦਾ ਮਨ ਨਹੀਂ ਕਰਦਾ ਉਹ ਤੇ ਕੁਝ ਹੋਰ ਬੋਲ ਪਿਆ ਬੋਲਦਾ ਉਹ ਆਪਣੇ ਬੋਲ 'ਤੇ ਗੁਰੂ ਦੀ ਤੜਪ ਪੈਦਾ ਹੋ ਗਈ ਹੈ। ਬਿਨਾਂ ਗੁਰੂ ਦੀ ਸੰਗਤ ਤੋਂ ਰਹਿ ਨਹੀਂ ਸਕਦਾ। ਉਦਾਸ ਰਹਿੰਦਾ ਹੈ ਸੰਸਾਰ ਦੇ ਵਿੱਚ, ਪਦਾਰਥਾਂ ਦੇ ਵਿੱਚ ਉਪਰਾਮ ਰਹਿੰਦਾ ਹੈ। ਕਹਿੰਦੇ ਨੇ ਨਿਮਾਜ਼ ਪੜਦਿਆਂ, ਪਰਦਾ ਤੇ ਅੱਲਾਹ ਹੋ ਦੀ ਧੁਨ ਅਲਪਦਿਆਂ, ਅਲਪਦਿਆਂ ਇੱਕ ਦਿਨ ਸ਼ੇਖ ਸਾਦੀ ਦੇ ਅੰਦਰ ਭੁੱਖ ਪੈਦਾ ਹੋ ਗਈ। ਮੈਂ ਫਿਰ ਅਰਜ਼ ਕਰਾਂ ਵਾਹਿਗੁਰੂ ਵਾਹਿਗੁਰੂ ਜਪਦਿਆਂ, ਜਪਦਿਆਂ ਜਿਸ ਦਿਨ ਭੁੱਖ ਪੈਦਾ ਹੋ ਗਈ ਤੋ ਸਮਝ ਲਓ ਜਪਣਾ ਸਫਲ ਹੋ ਗਿਆ। ਕਥਾ ਕੀਰਤਨ ਸੁਣਦਿਆਂ ਸੁਣਦਿਆਂ ਜਿਸ ਦਿਨ ਪ੍ਰਭੂ ਨਾਮ ਦੀ ਪਿਆਸ ਪੈਦਾ ਹੋ ਗਈ ਸਤਸੰਗ ਕੀਤਾ ਸਫਲ ਹੋ ਗਿਆ। ਜਿੰਨੇ ਚਿਰ ਤੱਕ ਅੰਦਰ ਭੁੱਖ ਨਹੀਂ ਪੈਦਾ ਹੋਈ ਪਿਆਸ ਨਹੀਂ ਪੈਦਾ ਹੋਈ ਸਮਝ ਲੈਣਾ ਅਜੇ ਤੱਕ ਕੋਈ ਕੁਝ ਰੋਗ ਹੈ। ਭੋਜਨ ਦੀ ਭੁੱਖ ਨਹੀਂ ਲੱਗਦੀ ਪਈ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਲੈਂਦੇ ਪੈ ਰੋਟੀ ਦੀ ਭੁੱਖ ਨਹੀਂ ਲੱਗਦੀ ਪਈ ਤਨ ਰੋਗੀ ਹੈ। ਰੋਜ਼ satsang ਪੈ ਕਰਦੇ ਆ ਬਾਣੀ ਪੈ ਪੜਦੇ ਆ ਕਥਾ ਕੀਰਤਨ ਪੈ ਸੁਣਦੇ ਆ ਅੰਦਰ ਭੁੱਖ ਨਹੀਂ ਪੈਦਾ ਹੁੰਦੀ ਪ੍ਰਭੂ ਦੇ ਮਿਲਾਪ ਦੀ ਪਿਆਸ ਤੜਪ ਨਹੀਂ ਪੈਦਾ ਹੁੰਦੀ ਤੋ ਸਮਝ ਲਓ ਅਜੇ ਪੂਰਨ ਤੰਦਰੁਸਤੀ ਨਸੀਬ ਨਹੀਂ ਹੋਈ ਨਮਾਜ਼ ਪੜਦੇ ਆ ਪੜਦੇ ਆ ਅੱਲਾਹ ਹੋ ਦੀ ਰਟਨ ਕਰਦੇ ਆ ਕਰਦੇ ਆ ਅੱਜ ਸ਼ੇਖ ਸਾਦੀ ਦੇ ਅੰਦਰ ਬਿਰਹਾ ਪੈਦਾ ਹੋ ਗਿਆ ਭੁੱਖ ਪੈਦਾ ਹੋ ਗਈ ਦਿਨ ਭਰ ਉਸ ਦੇ ਨੇਤਰ ਸੱਜਲ ਰਹੇ ਉਹ ਕੁਦਰਤੀ ਗੱਲ ਹੈ ਬਹੁਤ ਭੁੱਖਾ ਬੰਦਾ ਹੋਵੇਗਾ ਨੇਤਰ ਕੁਮਲਾਨ ਗਏ ਬਹੁਤ ਪ੍ਰਮਾਤਮਾ ਦੀ ਤੜਪ ਹੋਵੇਗੀ ਅੱਖਾਂ ਤੇ ਰੋਣ ਗਿਆ ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈ ਲੀਰ ਵਹਿ ਵਹਿ ਚੱਲੇ ਜੀ ਐਸੀ ਹਾਲਤ ਵੀ ਬਣਦੀ ਹੈ ਭਾਈ ਸਾਹਿਬ ਭਾਈ ਗੁਰਦਾਸ ਆ ਨੰਦ ਲਾਲ ਦਾ ਤੇ ਇੱਕ ਬੜਾ ਕੀਮਤੀ ਵਾਕ ਹੈ ਉਹ ਕਹਿੰਦੇ ਨੇ ਤੂੰ ਉਮੀਦ ਦਾ ਬੂਟਾ ਲਾਇਆ ਹਿਰਦੇ ਦੀ ਧਰਤੀ ਵਿੱਚ ਇਹਨੂੰ ਰੱਬੀ ਮਿਲਾਪ ਦਾ ਫਲ ਨਹੀਂ ਲੱਗੇਗਾ ਅਨੰਦ ਲਾਲ ਕਹਿੰਦੇ ਨੇ ਸ਼ਾਖੇ ਉਮੀਦ ਆਸ਼ਿਕ ਹਰ ਗਿਸ ਸਮਰ ਨਗੀਰਤ ਸਮਰ ਕਹਿੰਦੇ ਨੇ ਫਲ ਲੋ ਸ਼ਾਖ ਦਰਖਤ ਬੂਟਾ ਤੂੰ ਬੂਟਾ ਲਾਇਆ ਹੈ ਉਮੀਦ ਦਾ ਆਸਾ ਦਾ ਭਾਈ ਜੀ ਕਹਿੰਦੇ ਨੇ ਇਹਨੂੰ ਰੱਬੀ ਮਿਲਾਪ ਦਾ ਫਲ ਨਹੀਂ ਲੱਗੇਗਾ ਕਿਉਂ ਦੇ ਬੂਟਾ ਲਾਇਆ ਅੰਦਰ ਆਸਾ ਕਰੀ ਬੈਠਿਆ ਗੁਰੂ ਮਿਲੇ ਰੱਬ ਮਿਲੇ ਮਿਲਾਪ ਕਿਉਂ ਨਹੀਂ ਹੋਵੇਗਾ ਇਹ ਮਿਲਾਪ ਦਾ ਫਲ ਕਿਉਂ ਨਹੀਂ ਲੱਗੇਗਾ ਸ਼ਾਖੇ ਉਮੀਦ ਆਸ਼ਿਕ ਹਰ ਗਿਸ ਸਮਰਨ ਗਈ ਰਦ ਅਜ਼ ਆਬੇ ਅਸ਼ਕੇ ਮੈ ਜਗਾਤਾ ਸਬਜ਼ਦਰ ਨਬਾਸ਼ ਤੂੰ ਇਸ ਆਸਾ ਦੇ ਬੂਟੇ ਚ ਇਸ ਉਮੀਦ ਦੇ ਬੂਟੇ ਵਿੱਚ ਪਾਣੀ ਤੇ ਪਾਇਆ ਹੀ ਨਹੀਂ ਸਿੰਚਿਆ ਹੀ ਨਹੀਂ ਇਹ ਹਰਾ ਭਰਾ ਕਿਸ ਤਰ੍ਹਾਂ ਹੋਵੇਗਾ ਇਹ ਫਲੀ پھੂਤ ਕਿਸ ਤਰ੍ਹਾਂ ਹੋਵੇਗਾ ਤਾਂ ਇਹ ਜਿਹੜਾ ਉਮੀਦ ਦਾ ਬੂਟਾ ਹੈ ਇਹ ਵਿੱਚ ਕਿਹੜਾ ਪਾਣੀ ਪਾਈਏ ਆਸਾ ਦਾ ਬੂਟਾ ਅਜ਼ ਆਬ ਅਸ਼ਕ ਮੈਜਗਾ ਦੋ ਪਲਕਾਂ ਵਿੱਚ ਅੱਖਾਂ ਦਾ ਜੋ ਜਲ ਹੈ ਇਹ ਉਮੀਦ ਦੇ ਬੂਟੇ ਨੂੰ ਪਾ ਰੱਬੀ ਮਿਲਾਪ ਦਾ ਫਲ ਲੱਗੇ ਆਉਂਦੇ ਨਹੀਂ جس دن ہردہ تڑپدہ ہے تو پھر تڑپدہ اکھا شیخ سا دن بھر روا ہردہ اس کا تڑپتا رہا خدا دے ملاپ لئی اور ماں نے سوچیا میرے پتر نو کوئی روگ ہو گیا جس طرح ترپتا جی وید بلا لیا سن بھائی نانک پتہ نہیں کی ہو گیا اس طرح ہی شیخ سای دی ماں 이란 ਦਾ ਜਿਹੜਾ ਚੋਟੀ ਦਾ ਵੈਦ ਸੀ ਤਬੀ ਜੋ ਸ਼ੈਨ ਸ਼ਾਹੀ ਘਰਾਣੇ ਦਾ ਇਲਾਜ ਕਰਦਾ ਸੀ ਇਹ ਮਾਂ ਉਹਨੂੰ ਬੁਲਾ ਲਈ ਵੀ ਵੇਖ ਮੇਰੇ ਪੁੱਤਰ ਨੂੰ ਕੀ ਹੋ ਗਿਆ ਹੈ ਇਹ ਦਿਨ ਭਰ ਦਾਸ ਨੇ ਕੁਝ ਖਾਦਾ ਨਹੀਂ ਮੇਰੇ ਨਾਲ ਗੱਲਬਾਤ ਵੀ ਨਹੀਂ ਕੀਤੀ ਆਪਣੀ ਧੁੰਨੇ ਚ ਲਿਆ ਹੈ ਔਰ बार-बार ਰੋਂਦਾ ਰਿਹਾ ਹੈ ਦੇਖ ਇਹਨੂੰ ਕੀ ਹੋ ਗਿਆ ਹੈ ਕੈਨਨ ਉਸ ਤਬੀਬ ਨੇ ਸ਼ੇਖ ਸਾਦੀ ਦੀ ਨਬਜ਼ ਦੇਖਣੀ ਸ਼ੁਰੂ ਕੀਤੀ ਅੱਖਾਂ ਵੇਖੀਆਂ ਮੱਥਾ ਵੇਖਿਆ ਤੇ ਤਬੀਬ ਮਾਂ ਨੂੰ ਕਹਿੰਦੇ ਤੇ ਠੀਕ ਹੈ ਬਿਲਕੁਲ ਠੀਕ ਹੈ ਨਬਜ਼ ਠੀਕ ਚੱਲ ਰਹੀ ਹੈ ਦਿਲ ਠੀਕ ਠੀਕ ਪਿਆ ਧੜਕਦਾ ਇਸ ਤਰ੍ਹਾਂ ਔਰ ਮਸਤਕ ਠੰਡਾ ਹੈ ਠੀਕ ਕੋਈ ਐਸੀ ਗੱਲ ਨਹੀਂ ਮਾਂ ਕਹਿੰਦੀ ਹੈ ਫਿਰ ਤੂੰ ਸ਼ਹਿਨशाही ਤਬੀਬ ਹੋਂਦੇ ਆਇਆ ਵੀ ਅਧੂਰਾ ਹੈ ਜਿਸ ਬੰਦੇ ਨੇ ਅੱਜ ਦਿਨ ਭਰ ਦਾ ਕੁਝ ਖਾਦਾ ਨਹੀਂ ਔਰ ਜਿਹੜਾ ਬੰਦਾ ਦਿਨ ਭਰ ਦਾ ਬਾਰ ਬਾਰ ਰੋ ਉੱਠਦਾ ਹੈ ਤੜਪਦਾ ਹੈ ਮੈਂ ਗੱਲ ਕਰਦੀ ਆ ਤੇ ਗੱਲ ਨਹੀਂ ਕਰਦਾ ਤੂੰ ਕਹਿੰਨੇ ਇਹਨੂੰ ਕੁਛ ਨਹੀਂ ਮੈਂ ਕੋਈ ਹੋਰ ਤਬੀਬ ਲੱਭ ਕੇ ਲਿਆਵਾਂ ਤੇਰੀ ਪਕੜ ਚ ਗੱਲ ਨਹੀਂ ਆਈ ਕਹਿੰਦੇ ਉਸ ਤਬੀਬ ਨੇ ਫਿਰ ਬਾਹ پکڑ ਲਈ ਫਿਰ ਦੇਖਦਾ ਦੁਬਾਰਾ ਦੇਖਦਾ ਉਹਨੇ ਦੋਵੇਂ ਬਾਹਾਂ ਦੇਖੀਆਂ ਨਾ ਬਸ ਠੀਕ ਚੱਲ ਰਹੀ ਮੱਥਾ ਠੰਡਾ ਸੀ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਤਬੀਬ ਕਹਿਣ ਲੱਗਾ ਮਾਂ ਮੈਂ ਬਿਲਕੁਲ ਸਹੀ ਕਹਿੰਦਾ ਨਾ ਕੁਝ ਵੀ ਨਹੀਂ ਹੈ ਤੇ ਮਾਂ ਕਹਿੰਦੀ ਮੈਂ ਬਿਲਕੁਲ ਠੀਕ ਕਹਿੰਦੀ ਆ ਤੂੰ ਅਧੂਰਾ ਗਏ ਤੇਨੂੰ ਕੱਖ ਨਹੀਂ ਸਮਝਦਾ طبیب کہندا اچھا ماں ایک دفعہ میں ہور دیکھ لینا جو باں پگڑی نا تے اس طرح باں اس فقیر نے چھڑائی جان گرو نانک نے وید کے باں چھڑا لئی سی اور ستگورا نے صاف کیا وید بلایا وید گی پکڑ ڈنڈولے ماں پولا وید نہ جانے کرگ کرے جے ماں اے فقیر فکر کہنا بال من برخیز طبیب اے نادان طبیب اول تے تیرے کول میرے روگ دی سمجھ نہیں ہے تو نہیں سمجھ سکتا مینو کی بیماری ہاں ہے روگ میں قبول کرنا ہے روگ پر میرے روگ دی تینو سمجھ نہیں ਤੇ ਜੇ ਕਿਦਰੇ ਸਮਝ ਆ ਜਾਏ ਤੇ ਉਹਦੀ ਤੇਰੇ ਕੋਲ ਦਵਾਈ ਕੋਈ ਨਹੀਂ ਤੇਰੇ ਕੋਲ ਔਸ਼ਦੀ ਕੋਈ ਨਹੀਂ ਉਹ ਤਬੀਬ ਕਹਿਣ ਲਗਾ ਦੱਸ ਕਿਹੜਾ ਰੋਗ ਹੈ ਤੈਨੂੰ ਮੇਰੇ ਕੋਲ ਤੇ ਉਹ ਗੋਲੀਆਂ ਨੇ ਉਹ ਔਸ਼ਦੀਆਂ ਨੇ ਇੱਕ ਦਫਾ ਤੇ ਮੈਂ ਮਰਦੇ 'ਚ ਵੀ ਜਾਨ ਪਾ ਦੇਣਾ ਕੀ ਤਕਲੀਫ ਹੈ ਤੈਨੂੰ ਸ਼ੇਖ ਸਾਦੀ ਦਸਦੇ ਨੇ ਅਸਰ ਬਾਲੀ ਨੇ ਮਨ ਬਰਖੈਜ਼ ਐ ਨਾਦਾਂ ਤਬੀਬ ਦਰਦਮੰਦਾ ਇਸ਼ਕ ਦਾ دارو ਬਜੂਸ ਦੀਦਾਰੇ ਨੇਸਤ ਦਰਦ ਦੇ ਮਾਰੇ ਆਉਂਦਾ ਹੈ ਬਿਰਹ ਦੇ ਮਾਰੇ ਆਉਂਦਾ دارو ਹੁੰਦਾ ਹੈ ਖੁਦਾ ਦਾ ਦੀਦਾਰ ਜੇ ਕਰਾ ਸਕਦਾ ਹੈ ਤੇ ਕਰਾ ਦੇ ਹੋਰ ਕੁਝ ਨਹੀਂ ਚਾਹੀਦਾ ਫਿਰ ਅੱਜ ਸਵੇਰੇ ਦਾ ਤੜਪ ਰਿਹਾ ਔਰ ਕੁਝ ਨਹੀਂ ਚਾਹੀਦਾ ਅਸਰੇ ਬਾਲੀ ਨੇ ਮਨ ਬਰਖੈਜ਼ ਐਨਾਦਾਂ ਤਬੀਬ ਦਰਦਮੰਦਾ ਇਸ਼ਕ ਦਾ دارو ਬਜੂਸ ਦੀਦਾਰੇ ਨੇਸਤ ਬੋਤਾਂ ਨਾਲ ਲਗਾਈਏ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਅੱਜ ਦੇ ਇਸ ਪਾਵਨ ਪਵਿੱਤਰ ਬਾਗ ਦੇ ਉਸੇ ਹੀ ਬੁਖ ਦਾ ਜ਼ਿਕਰ ਕੀਤਾ ਹੈ ਉਸੇ ਪਿਆਸ ਦਾ ਜ਼ਿਕਰ ਕੀਤਾ ਹੈ ਜੋ ਸਤਸੰਗ ਕਰਦਿਆਂ ਕਰਦਿਆਂ ਜਪਦਿਆਂ ਜਪਦਿਆਂ ਅਭਿਆਸੀ ਦੇ ਅੰਦਰ ਪੈਦਾ ਹੋ ਜਾਂਦੀ ਹੈ ਔਰ ਸਤਸੰਗੀ ਦਾ ਮਨ ਪ੍ਰਭੂ ਮਿਲਾਪ ਲਈ ਤੜਪ ਉੱਠਦਾ ਹੈ ਸਿਲਸਿਲਾਵਾਰ ਪੰਕਤੀਆਂ ਆਪ ਸਰਵਨ ਕਰੋ ਹਾਂ ਜੀ ਜਿਨਾਂ ਆਸਰੇ ਘਰ ਲਟ ਚੰਸਾ ਹਰ ਹਰ ਗੁੰਦ ਭਏ ਹਰ ਸਾਮ ਜਾਤ੍ਰਿਕ ਦਿਰ ਦਿਰ ਲਾਤੀ اے ਪਰਿਪੂਰਣ ਪਰਮਾਤਮਾ ਮੈਂ ਤੇ ਚਾਤ੍ਰਿਕ ਦੀ ਤਰ੍ਹਾਂ ਤੜਪਦਾ ਪਿਆ ਮੇਰੀ ਆਤਮਾ ਤੜਪ ਰਹੀ ਹੈ ਤੇਰੇ ਨਾਮ ਦੀ ਬੂੰਦ ਲਈ ਚਾਹੀਦੀ ਹੈ ਕਹਿੰਨ ਪਪੀਆ ਬਿਨਾ ਸਵੰਤੀ ਬੂੰਦ ਤੋਂ ਤ੍ਰਿਪਤ ਨਹੀਂ ਆਉਂਦਾ ਭਾਵੇਂ ਸਰੋਵਰ ਪਾਣੀ ਦੇ ਭਰੇ ਪੈਣ ਦਰਿਆ ਪਾਣੀ ਦੇ ਚੱਲਦੇ ਪੈਣ ਪਰ ਉਹਨੂੰ ਸਵੰਤੀ ਨਿਛੱਤਰ ਦੀ ਬੂੰਦ ਜੋ ਹੈ ਚਾਹੀਦੀ ਹੈ ਬਾਵੇਂ ਕਿਤਨੀ ਧਨ ਸੰਬਦਾ ਔਰ ਪਰਿਵਾਰ ਸਾਰੇ ਸੁਖ ਹੋਵਨ ਪਰ ਪ੍ਰਭੂ ਪਿਆਸੇ ਬੰਦੇ ਨੂੰ ਤੇ ਪ੍ਰਮਾਤਮਾ ਦੇ ਨਾਮ ਦਾ ਰਸ ਚਾਹੀਦਾ ਹੈ ਤੋਂ ਸਹਿਬ ਕੰਨ ਮੈਂ ਤੇ ਇੰਜ ਤੜਪ ਰਿਆਂ اے ਪ੍ਰਭੂ ਜਿਵੇਂ ਪਪੀਆ ਸੁਮੰਤੀ ਬੂੰਦ ਲਈ ਤੜਪਦਾ ਹਾਂ ਜੀ ਹਰ ਹਰ ਕਿਰਪਾ ਕਰੋ ਪ੍ਰਭੂ ਆਪਣੀ ਮੁਕ ਦੇਵੋ ਹਰ ਮਨ ਮੁਖਾਤੀ ਕੰਨ ਪਪੀਆ ਇੰਜ ਉੱਪਰ ਮੂੰਹ ਕਰਦਾ ਉੜਦਾ ਹੋਇਆ ਤੇ ਉੱਪਰੋਂ ਕਦੇ ਸੁਮੰਤੀ ਨਿਛਤਰ ਦੀ ਬੂੰਦ ਗਿਰ ਪਏ ਤੇ ਉਹਦੇ ਮੂੰਹ 'ਚ ਪੈ ਜਾਂਦੀ ਹੈ ਤ੍ਰਿਪਤ ਹੋ ਜਾਂਦਾ ਹੈ ਸੰਤੁਸ਼ਟ ਹੋ ਜਾਂਦਾ ਹੈ ਸਤਿਗੁਰੂ ਕਹਿੰਦੇ ਨੇ हे ਪ੍ਰਭੂ ਰਹਿਮਤ ਕਰ ਬਖਸ਼ਿਸ਼ ਕਰ ਆਪਣੇ ਨਾਮ ਦੀ ਬੂੰਦ ਮੇਰੇ ਮੂੰਹ ਦੇ ਚ ਪਾ ਹਿਰਦਾ ਤੜਪ ਉਠਿਆ ਹਿਰਦਾ ਬਿਆਕੁਲ ਹੋ ਗਿਆ ਹਾਂ ਜੀ ਮੈਂ ਤੇ ਇੱਕ ਰਾਤ ਇੱਕ ਰੱਤੀ ਭਰਵੀ हे ਪ੍ਰਭੂ ਤੈਥੋਂ ਬਿਨਾ ਨਹੀਂ ਰਹਿ ਸਕਦਾ ਤੇਰਾ ਮਿਲਾਪ ਚਾਹੀਦਾ ਇੱਕ ਨਿਮਖ ਵਾਸਤੇ ਵੀ ਤੈਥੋਂ ਬਿਨਾ ਜੀਵਣਾ ਔਖਾ ਹੈ ਕਠਨ ਹੈ ਹਾਂ ਜੀ ਜਿਵੇਂ ਅਫੀਮ ਦਾ ਅਮਲੇ ਅਗਰ ਉਸ ਨੂੰ ਅਮਲ ਨਾ ਮਿਲੇ ਤਾਂ ਡਿੱਗਦਾ ਹੈ, ਗਿਰਦਾ ਹੈ। ਇਹ ਬਹੁਤ ਭੈੜਾ ਅਮਲ ਹੈ। ਜਿਸ ਨੂੰ ਅਫੀਮ ਲੱਗ ਗਈ ਹੈ। ਅਗਰ ਵਕਤ ਸਿਰ ਨਾ ਮਿਲੇ, ਇਧਰ ਡਿੱਗਦਾ, ਉਧਰ ਡਿੱਗਦਾ। ਉੱਠਿਆ ਨਹੀਂ ਜਾਂਦਾ, ਤੜਪਦਾ ਹੈ, ਬਈ ਅਫੀਮ ਚਾਹੀਦੀ ਹੈ। ਜਿਸ ਤਰ੍ਹਾਂ ਇੱਕ ਅਮਲੇ ਬੰਦਾ ਉਹਦੇ ਲਈ ਅਮਲ ਤੋਂ ਬਿਨਾ ਰਹਿਣਾ ਔਖਾ ਹੈ। ਇਹ ਪ੍ਰਭੂ ਨੂੰ ਤੇਰੇ ਨਾਮ ਦਾ ਐਸਾ ਅਮਲ ਚੜਿਆ ਹੈ। ਇਸ ਤੋਂ ਬਿਨਾ ਰਹਿਣਾ ਬੜਾ ਔਖਾ ਹੈ। ਤੇਰੇ ਨਾਮ ਦੀ ਬੂੰਦ ਚਾਹੀਦੀ ਹੈ ਹਾਂਜੀ ਸਵਾਗਤ ਹੋ ਮਹਾਰ ਸਨਵਰੇ ਅਪੀ ਅਗਹ ਅਮ ਲੈ ਨਸਕੈ ਅੰਤ ਮਾਲੀ ਇਹ ਪਰਿਪੂਰਨ ਪ੍ਰਮਾਤਮਾ ਤੂੰ ਤੇ ਗੁਣਾ ਦਾ ਮਹਾਨ ਸਾਗਰ ਹੈ ਤੇਰਾ ਅੰਤ ਅਸੀਂ ਕਿਥੋਂ ਪਾਣਾ ਇੱਕ ਬੂੰਦ ਹੀ ਦੇ ਦੇ ਸਾਰੇ ਦਾ ਸਾਰਾ ਨਹੀਂ ਇਤੇ ਅੰਤ ਵੀ ਨਹੀਂ ਪਾਇਆ ਜਾ ਸਕਦਾ ਸਾਰੇ ਦਾ ਸਾਰਾ ਸਮਝਿਆ ਵੀ ਨਹੀਂ ਜਾ ਸਕਦਾ ਇਹ ਪ੍ਰਭੂ ਤੋ ਇਤਨਾ ਮਹਾਨ ਹੈ ਅਸੀ ਤੇਰਾ ਅੰਤ ਕਿੱਥੇ ਪਾ ਸਕਦੇ ਆ ਇੱਕ ਨਿਮਖ ਮਾਤਰ ਬੂੰ ਮੂੰਹ ਚ ਪੈਣੀ ਚਾਹੀਦੀ ਹਾਂ ਜੀ ਪਰ ਪਰ ਪਰਮ ਪਰ ਸwami ਮਿਤ ਜਨੋ ਅਵਨ ਗਾਤੀ ਗਾਤੀ ਗਾਤ ਕਹਿੰਦੇ ਨੇ ਬਸਤਰ ਨੂੰ ਤੇਰਾ ਚੋਲਾ ਕਿੰਨਾ ਕਵੱਡਾ ਹੈ ਤੇਰੇ ਬਸਤਰ ਕਿੰਨੇ ਕਵੱਡੇ ਨੇ ਕੋਈ ਨਾ ਜਾਣੇ ਤੇਰਾ ਕੇਤਾ ਕੇਵੜ ਚੀਰਾ ਚੀਰਾ ਚੋਲਾ ਤੇਰਾ ਚੋਲਾ ਕਿੰਨਾ ਕਵੱਡਾ ਹੈ ਅਸੀਂ ਕਿਸ ਤਰ੍ਹਾਂ ਜਾਣੀਏ ਤੂੰ ਇੰਦਰੀਆਂ ਦੀ ਪਹੁੰਚ ਤੋਂ ਪਰੇ ਮਨ ਦੀ ਗਮਤਾ ਤੋਂ ਪਰੇ ਮਨ ਦੀ ਸੋਚ ਤੋਂ ਪਰੇ ਹੱਥਾਂ ਦੀ ਪਕੜ ਤੋਂ ਜੋ ਹੈ ਪਰੇ ਅਪਰੰਪਰ ਹੈ اے ਪਰਿਪੂਰਣ ਪ੍ਰਮਾਤਮਾ ਅਸੀਂ ਕਿਵੇਂ ਅੰਤ ਲਾਈਏ ਤੇਰਾ ਚੋਲਾ ਕਿੰਨਾ ਵੱਡਾ ਹੈ ਤੂੰ ਕਿਤਨਾ ਕਮਹਾਨ ਹੈ ਤੋਂ ਮੈਂ ਅਕਸਰ ਅਰਜ਼ ਕਰਦਾ ਹਾਂ ਨਾ ਵਸਤੂ ਨੂੰ ਸਮਝਣ ਦੇ ਪੈਮਾਨੇ ਬੰਦੇ ਕੋਲ ਤਿੰਨ ਨੇ ਤੋਲ ਲੈਣਾ ਨਾਪ ਲੈਣਾ ਗਿਣ ਲੈਣਾ ਹੈ ਪ੍ਰਭੂ ਨਾ ਤੂੰ ਨਾਪ ਦੇਚ ਆਉਂਦਾ ਹੈ ਨਾ ਤੋਂ ਤੋਲ ਦੇ ਚਾਉਂਦਾ ਨਾ ਤੇਰੇ ਗੁਣ ਜੋ ਹੈ ਗਿਣਤੀ ਦੇ ਚ ਆਉਂਦੇ ਨੇ ਅਸੀਂ ਕਿਸ ਤਰ੍ਹਾਂ ਜੋ ਹੈ ਤੇਰਾ ਅੰਤ ਪਾ ਸਕੀਏ ਹਾਂਜੀ ਬਸ ਹਰੀ ਦੇ ਸੰਧ ਤੇ ਉਸ ਪਰਿਪੂਰਨ ਪ੍ਰਮਾਤਮਾ ਦਾ ਨਾਮ ਜਪਦੇ ਨੇ ਤੇ ਜਪਦਿਆਂ ਜਪਦਿਆਂ ਇੱਕ ਦਿਨ ਗੂੜੇ ਰੰਗ ਦੇ ਚ ਰੰਗੇ ਜਾਂਦੇ ਨੇ ਹਾਂਜੀ ਜਿਨ੍ਹਾਂ ਭਗਤਾ ਨੇ ਹੇ ਪਰਿਪੂਰਣ ਪਰਮਾਤਮਾ ਨਾਮ ਜਪਿਆ ਉਤਮ ਭਗਤੀ ਜੋ ਹੈ ਕੀਤੀ ਹੈ ਉਹਨਾਂ ਨੂੰ ਉਤਮ ਪਤ ਮਿਲੀਏ ਭਾਉ ਉੱਚੀ ਇੱਜ਼ਤ ਮਿਲੀਏ ਉੱਚੀ ਇੱਜ਼ਤ ਉਹਨਾਂ ਦੀ ਚੋਲੀ ਚ ਪਈਏ ਹਾਂ ਜੀ ਆਪੇ ਸ਼ਾਹੁਰੇ ਆਪੇ ਸੇਵਕ ਆਪ ਬਨਵੈ ਧਾਰੀ ਤੇ ਜਪਦਿਆਂ ਜਪਦਿਆਂ ਜਦੋਂ ਸ਼ਿਖਰ ਤੇ ਪਹੁੰਚਦੇ ਨੇ ਤੇ ਉਹਨਾਂ ਨੂੰ ਸਮਝ ਪੈਂਦੀ ਏ ਉਹ ਆਪ ਹੀ ਮਾਲਕ ਹੈ ਆਪ ਹੀ ਸੇਵਕ ਹੈ ਸਭ ਕੁਝ ਆਪ ਹੀ ਆਪ ਹੈ ਉਸ ਦਾ ਆਪਣਾ ਹੀ ਜੋ ਹੈ ਤੇ ਪਸਾਰ ਹੈ ਏ ਵਖ ਵਖ ਠਾਕਰ ਤੇ ਸੇਵਕ ਦੀ ਬਾਂਧ ਏ ਜੋ ਹੈ ਧੇਰ ਇਹ ਵੀ ਪਰਿਪੂਰਨ ਪਰਮਾਤਮਾ ਆਪ ਬੰਧ ਹੈ ਹਾਂਜੀ ਸਭਨ ਕ ਜਨ ਤੁਮਰੀ ਸਰਣਾ ਆਈ ਹਰਿ ਨਾਮੋ ਲਾਜ ਭਗਤੀ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ ਏ ਪਰਿਪੂਰਨ ਪਰਮਾਤਮਾ ਮੈਂ ਤੇਰੇ ਸਰਣਾ ਤੂੰ ਆਪਣੇ ਭਗਤਾਂ ਦੀ ਲੱਜਾ ਰੱਖ ਆਪਣੇ ਭਗਤਾਂ ਦੀ ਪੈਜ ਰੱਖ ਔਰ ਆਪਣੇ ਨਾਮ ਦੀ ਗਉਂਦ ਮੁਖ ਦੇ ਜੋ ਹੈ ਪਾ ਧਰਮ ਦੀ ਸਾਧਨਾ ਮਨ ਦੀ ਸਾਧਨਾ ਉਹ ਮੰਦੀ ਸਾਧਨਾ ਮੰਦੀ ਮ੍ਰਿਤੂ ਹੈ ਮਨ ਨੂੰ ਮਾਰਨਾ ਹੈ ਔਰ ਜੈਸੇ ਮਨ ਖਤਮ ਹੁੰਦਾ ਹੈ ਪਰਮ ਪ੍ਰਕਾਸ਼ ਦੇ ਤਲ ਤੇ ਮਨੁੱਖ ਜੀ ਹੁੰਦਾ ਹੈ ਉਸ ਨੂੰ ਕਹਿੰਦੇ ਨੇ ਇਸ ਦੀ ਅਧਿਆਤਮਿਕ ਜ਼ਿੰਦਗੀ ਮਨ ਨਾਲ ਜੋ ਸੰਘਰਸ਼ ਹੈ ਉਹ ਮੂਲ ਸਮੱਸਿਆਵਾਂ ਚਾਰਨ ਹੈ ਪ੍ਰਥਮ ਮਨ ਮੈਲਾ ਹੈ ਕਿਸ ਕਰਕੇ ਪਾਪ ਕਰਕੇ ਸਹਿਬ ਆਪ ਕਹਿੰਦੇ ਨੇ ਭਰੀਏ ਮਤ ਪਾਪਾਂ ਕੇ ਸੰਗ ਪਾਪ ਸ਼ਬਦ ਪਾਪ ਹੈ ਜਿਸ ਕਰਮ ਤੋਂ ਦੂਸਰੇ ਨੂੰ ਝੋਟ ਪਹੁੰਚੇ ਬਸ ਇਹੀ ਪਾਪ ਹੈ ਇਸ ਨਾਲ ਮਨ ਮੈਲਾ ਹੁੰਦਾ ਹੈ ਪਾਪ ਮਨ ਦੀ ਮਹਿਲ ਹੈ ਦੋਸਰਾ ਮਨ ਚੁੱਪ ਨਹੀਂ ਕਰਦਾ ਹਰ ਵਕਤ ਬੋਲਦਾ ਰਹਿੰਦਾ ਹੈ ਦੋ ਬੰਦੇ ਬੈਠੇ ਹੋ ਉਨਤੇ ਦੋਵੇਂ ਇਕੱਠੇ ਹੀ ਬੋਲਣਾ ਸ਼ੁਰੂ ਕਰ ਦੇਣ ਤਾਂ ਮੇਰੇ ਖਿਆਲ ਇੱਕ ਦੂਜੇ ਦੀ ਗੱਲ ਸੁਣੀ ਨਹੀਂ ਜਾਏਗੀ ਜ਼ਬਾਨ ਗੁਰਬਾਣੀ ਦਾ ਪਾਠ ਕਰ ਰਹੀ ਹੋਵੇ ਤੇ ਮਨ ਕੁਛ ਹੋਰ ਬੋਲੇ ਐਸਾ ਹੀ ਹੁੰਦਾ ਹੈ ਜਿਸ ਅਸਨਾ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੋਵੇ ਮਨ ਕੁਛ ਹੋਰ ਜਪੇ ਦੋ ਕੱਠੇ ਪੇ ਬੋਲ ਦਿੰਨਾ ਤਾਨੂੰ ਕੁਛ ਹੋਰ ਪਿਆ ਬੋਲਦਾ ਹੈ ਮਨ ਕੁਛ ਹੋਰ ਪਿਆ ਬੋਲਦਾ ਤਾਂ ਫਿਰ ਪੱਲੇ ਕੁਛ ਨਹੀਂ ਪੈਂਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਬਹੁਤ ਸਾਰੇ ਬੋਲ ਤੋਂ ਮਨ ਕਰਕੇ ਬੋਲਦਾ ਹੈ ਗੱਲ ਕਰਨੀ ਹੈ ਮਿੱਥਿਆ ਬੋਲਣਾ ਹੈ ਝੂਠ ਬੋਲਣਾ ਹੈ ਫਰੇ ਬੋਲਣਾ ਹੈ ਪਰ ਜਦ ਗੁਰੂ ਦੇ ਬੋਲ ਬੋਲਨੇ ਨੇ ਐ ਮਨ ਤੋਂ ਮਨ ਕਰਕੇ ਨਹੀਂ ਬੋਲਦਾ ਆਪਣੇ ਵਿੱਚੋਂ ਨਹੀਂ ਬੋਲਦਾ मन कर कबो ना हर गुण गायो बिखिया सक्त रहो نس باسر कीनो अपनो भायो ए गाथा चैते आई सूरज प्रकाश देश लिखी हुई है जद पिता कल्याण दास जी गुरु नानक देव जी महाराज ਦੇ ਬਜ਼ੁਰਗਵਾਰ ਪਿਤਾ ਕਾਲੂ ਜੀ ਬਜ਼ੁਰਗ ਹੋ ਗਏ तो एक दिन ਆਪਣੇ ਪੁੱਤਰ ਨਾਨਕ ਜੀ ਦੇ ਅੱਗੋਂ ਹੱਥ ਜੋੜ ਕੇ ਖੜੇ ਹੋ ਗਏ ਕਹਿਣ ਲੱਗੇ ਅੱਜ ਤੋਂ ਮੈਂ ਇਸ ਪਿਓ ਤੇ ਪੁੱਤਰ ਦੇ ਰਿਸ਼ਤੇ ਨੂੰ ਛੋੜਿਆ ਤੂੰ ਮੇਰਾ ਗੁਰੂ ਮੈਂ ਤੇਰਾ ਸ਼ਿਸ਼ ਤੂੰ ਜਗਤ ਦਾ ਕਲਿਆਣ ਕੀਤਾ ਬੜਿਆਂ ਬੜਿਆਂ ਨੂੰ ਗਿਆਨ ਦਿੱਤਾ ਹੈ ਤੇਰੀ ਸੰਗਤ ਕਰਕੇ ਬੜਿਆਂ ਨੂੰ ਸ਼ਾਂਤੀ ਮਿਲੀ ਹੈ ਸਕੂਨ ਮਿਲਿਆ ਹੈ ਮੈਂ ਸਰੀਰਕ ਤਲ ਤੇ ਤੇਰਾ ਬੇਦਾ ਵਾਂ ਜਾ ਰਿਹਾ ਜਾਵਾਂ ਆਖਰੀ ਉਮਰ ਹੈ ਮੇਰੀ ਔਰ ਇਤਿਹਾਸ ਵਿਚ ਦੁਨੀਆ ਵਿਚ ਤੇਰਾ ਪਿਤਾ ਕਹਿਣ ਦਾ ਮੈਨੂੰ ਹੱਕ ਮਿਲੇ ਆ ਕੁਦਰਤ ਵੱਲੋਂ ਤੇ ਆਖਰ ਮੈਨੂੰ ਵੀ ਕੋਈ ਸੋਝ ਦੇ ਸਮਝ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਸ ਢੰਗ ਨਾਲ ਸਮਝਾਇਆ ਓਏ ਐ ਪਿਤਾ ਦੋ ਬਰਤਨ ਹੋਵਨ ਇੱਕ ਬਰਤਨ ਵਿੱਚ ਗੰਦਾ ਪਾਣੀ ਬਦਬੋਦਾਰ ਦੂਜੇ ਪਾ ਜੋ ਹੈ ਭਾਂਡੇ ਵਿੱਚ ਬਿਲਕੁਲ ਸਾਫ਼ ਜਲ ਨਿਰਮਲ ਜਲ ਤੇ ਸਤਿਗੁਰੂ ਕਹਿੰਦੇ ਮੇਰੇ ਹੱਥ ਦੇ ਵਿੱਚ ਬਰਫ਼ ਦਾ ਡੱਲਾ ਹੋਵੇ ਤੇ ਬਰਫ਼ ਦਾ ਕੰਮ ਹੈ ਪਿਗਲਣਾ ਤੇ ਸਤਿਗੁਰੂ ਥੇ ਕਹਿੰਨ ਮੈਂ ਇਸ ਬਰਫ਼ ਦੇ ਟੁਕੜੇ ਨੂੰ ਉਸ ਗੰਦੇ ਪਾਣੀ ਵਿੱਚ ਪਾ ਦੇਣਾ ਉਸ ਭਾਂਡੇ ਦੇ ਜਿਸ ਦੇ ਚ ਪਾਣੀ ਗੰਦਾ ਪਿਆ ਹੈ। ਤਾਂ ਉਹ ਨਿਰਮਲ ਬਰਫ਼ ਦਾ ਟੁਕੜਾ ਵੀ ਪਿਗਲ ਪਿਗਲ ਕੇ ਗੰਦਾ ਪਾਣੀ ਹੋ ਜਾਏਗਾ ਜੋ ਕਿਸੇ ਕੰਮ ਨਹੀਂ ਆਏਗਾ। ਉਹ ਜੋ ਨਿਰਮਲ ਪਾਣੀ ਹੈ ਸਾਫ਼ ਹੈ ਸੁਥਰਾ ਹੈ ਸੁਗੰਧੀ ਵੀ ਆ ਰਹੀ ਹੈ ਮਹਿਕ ਵੀ ਆ ਰਹੀ ਹੈ। ਇਹ ਬਰਫ਼ ਦਾ ਟੁਕੜਾ ਮੈਂ ਉਸ ਦੇ ਚ ਪਾ ਦਿਆਂ। ਤਾਂ ਪਿਗਲ ਪਿਗਲ ਕੇ ਇਸੇ ਨਹੀਂ ਪਵਿੱਤਰ ਪਾਣੀ ਤੇ ਸੁਗੰਧਰ ਪਾਣੀ ਦਾ ਰੂਪ ਹੋ ਜਾਣਾ। ਮਨ ਦਾ ਸਭਾਵ ਪਿਗਲਣਾ ਹੈ ਇਹਦੇ ਚ ਫੁਰਨੇ ਨਿਕਲਦੇ ਨੇ ਹਰ ਵਕਤ ਹਰ ਵਕਤ ਹਰ ਥਾਂ ਦਾ ਇਸ ਦੇ ਉੱਤੇ ਪ੍ਰਭਾਵ ਪੈਂਦਾ ਹੈ ਔਰ ਇਹ ਪਿਗਲਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਪਿਤਾ ਨੂੰ ਸਮਝਾਉਂਦੇ ਹੋਏ ਕਹਿੰਦੇ ਨੇ ਇਸੇ ਮਨ ਨੂੰ ਸ਼ਬਦ ਦੇ ਚ ਪਾ ਦੇਈਏ ਗੁਰੂ ਦੇ ਸ਼ਬਦ ਦੇ ਚ ਗੁਰੂ ਦੇ ਮੰਤਰ ਦੇ ਚ ਪਿਗਲ ਪਿਗਲ ਕੇ ਇਹੀ ਪ੍ਰਮਾਤਮਾ ਦਾ ਰੂਪ ਹੋ ਜਾਏ ਉਸੇ ਮੰਤਰ ਦਾ ਰੂਪ ਹੋ ਜਾਂਦਾ ਹੈ ਉਹ ਮੰਤਰ ਆਪਣੇ ਆਪ ਉਸ ਦੇ ਅੰਦਰ ਚੱਲਣ ਲੱਗ ਪੈਂਦਾ ਹੈ ਇੱਕ ਸ਼ਬਦ ਮੇਰੇ ਪ੍ਰਾਣੋਂ ਬਸਤ ਹੈ ਬਹੁੜ ਜਨਮ ਨਾ ਆਵਾ ਔਰ ਇਸੇ ਮਨ ਨੂੰ ਪਾ ਲਈਏ ਸੰਸਾਰ ਦੇ ਚ ਟੋ ਪਿਗਲ ਪਿਗਲ ਕੇ ਇਹੀ ਪਦਾਰਥਾਂ ਦਾ ਰੂਪ ਹੋ ਜਾਂਦਾ ਹੈ ਜੜ ਹੋ ਜਾਂਦਾ ਹੈ ਇਸ ਤਰ੍ਹਾਂ ਦਾ ਉਪਦੇਸ਼ ਤੇ ਸੰਦੇਸ਼ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਿਤਾ ਕਲਿਆਨ ਦਾਸ ਜੀ ਪ੍ਰਤੀ ਰੱਖਿਆ ਮਨ ਨੂੰ ਜ਼ਿਆਦਾ ਪਿਗਲਾਓ ਸ਼ਬਦ ਦੇ ਮਨ ਨੂੰ ਜ਼ਿਆਦਾ ਪਿਗਲਾਓ ਬਾਣੀ ਦੇ ਵਿੱਚ ਸੰਗਤ ਦੇ ਵਿੱਚ ਇਹ ਸੰਦੇਸ਼ ਸੀ ਇਹ ਉਪਦੇਸ਼ ਸੀ ਮਨ ਨੇ ਤੇ ਪਿਗਲਣਾ ਹੈ ਹਰ ਵਕਤ ਪਿਗਲਣਾ ਹੈ ਤਾਂ ਪ੍ਰਥਮ